ਅਸੀਂ ਇਹ ਕਹੀ ਜਾਂਦੇ ਹਾਂ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਜੀ।
ਹੁਣ ਆਦਿ ਕੀ ਹੈ? ਜਦੋਂ ਸੰਸਾਰ ਦੇ ਬਣਿਆ ਨਹੀਂ ਸੀ, ਪਰਮਾਤਮਾ ਉਦੋਂ ਹੀ ਸੀ।
ਜੀ।
ਜਦੋਂ ਰਚਨਾ ਕੀਤੀ, ਇਹ ਸਰੀਰ ਬਣੇ, ਹੋਰ ਪੈਦਾਇਸ਼ ਕੀਤੀ, ਉਦੋਂ ਵੀ ਸੀ। ਹੈ ਭੀ ਸੱਚ, ਹੁਣ ਵੀ ਹੈਗਾ, ਨਾਨਕ ਹੋਸੀ ਭੀ ਸੱਚ। ਹੁਣ ਅਸੀਂ ਪਹਿਲੇ ਇਸ ਚੀਜ਼ ਨੂੰ ਨਹੀਂ ਸਮਝ ਸਕੇ ਵੀ ਅਸੀਂ ਲੱਭਣਾ ਕਿਹਨੂੰ ਹੈ ਵੀ ਅਸੀਂ ਸਿਮਰਨ ਕਿਹਦਾ ਕਰਨਾ ਹੈ? ਸਾਡਾ ਮਨ ਮੰਨਦਾ ਹੀ ਨਹੀਂ ਵੀ ਪਰਮਾਤਮਾ ਹੈਗਾ।
ਹੈਗਾ, ਬਿਲਕੁਲ।
ਅਸੀਂ ਦੂਜੇ ਨੂੰ ਕੁਐਸਚਨ ਕਰਦੇ ਹਾਂ, ਯਾਰ ਰੱਬ ਹੈਗਾ ਕਿ ਨਹੀਂ, ਮੈਨੂੰ ਤਾਂ ਦੀਂਹਦਾ ਨਹੀਂ।
ਜੀ।
ਤੇ ਜੇ ਤੇਰਾ ਮਨ ਹੀ ਅੰਨ੍ਹਾ ਹੈ, ਗੁਰੂ ਦਾ ਗਿਆਨ ਲਿਆ ਹੀ ਨਹੀਂ, ਗੱਲ ਸੁਣੀ ਨਹੀਂ, ਇਹਦੇ ਰੱਬ ਦਾ ਦੋਸ਼ ਨਹੀਂ ਗਾ।
ਜੀ। ਸਾਰੇ ਲੋਕ ਰੱਬ ਨੂੰ ਦੇਖਣਾ ਤੇ ਚਾਹੁੰਦੇ ਆ, ਰੱਬ ਨੂੰ ਮਿਲਣਾ ਵੀ ਚਾਹੁੰਦੇ ਆ, ਲੇਕਿਨ ਉਹ ਸਹੀ ਰਸਤੇ ਤੇ ਚੱਲਣਾ ਨਹੀਂ ਚਾਹੁੰਦੇ। ਜਿੱਦਾਂ ਕਿਸੇ ਤੋਂ ਪੁੱਛੋ ਵੀ ਰੱਬ ਦੇ ਰਸਤੇ ਤੇ ਕਿੱਦਾਂ ਚੱਲਣਾ, ਤੇ ਸੁਣ ਲੈਂਦੇ ਸਾਰਾ, ਲੇਕਿਨ ਚੱਲਣਾ ਨਹੀਂ ਉਸ ਰਸਤੇ ਤੇ, ਲੇਕਿਨ ਉਹ ਸਾਨੂੰ ਨਹੀਂ ਦੇਖਦੇ।
ਨਹੀਂ ਨਹੀਂ, ਜਿਹੜਾ ਸਮਝਾਉਣ ਵਾਲਾ ਨਾ ਉਹਦੇ 'ਚ ਪਾਵਰ ਹੈ ਨਹੀਂ।
ਉਹ ਸਹੀ ਤਰੀਕੇ ਨਾਲ ਨਹੀਂ ਸਮਝਾ ਰਿਹਾ, ਦੱਸ ਨਹੀਂ ਰਿਹਾ ਵੀ।
ਨਹੀਂ ਨਹੀਂ, ਉਹਨੇ ਆਪ ਨਹੀਂ ਪਾਇਆ।
ਹਾਂ, ਇਹ ਵੀ ਹੈਗਾ।
ਮੇਰੇ ਵਾਂਗ ਪੜ੍ਹ ਪੜ੍ਹ ਹੀ ਗੱਲਾਂ ਕਰਦਾ ਹੈ। ਦੋ ਚਾਰ ਗ੍ਰੰਥ ਪੜ੍ਹ ਕੇ ਆਪਦੇ ਨਵੇਂ ਅਰਥ ਲਿਖਤੇ ਕਿ ਜਿਹੜੇ ਤਿੰਨਾਂ ਗੁਣਾਂ ਦੇ ਪ੍ਰਭਾਵ 'ਚ ਅਰਥ ਕੀਤੇ ਹੈ ਉਹ ਤੈਨੂੰ ਸਮਝ ਨਹੀਂ ਆਉਣੇ, ਕਿਉਂਕਿ ਉਹਦੇ 'ਚ ਉਹਦੀ ਮੱਤ ਹੈ, ਚੌਥੇ ਪਦ ਦੀ ਗੱਲ ਨਹੀਂ।
ਜੀ। ਜੀ।
ਜਿਵੇਂ ਅੱਗੇ ਆਪਾਂ ਵਿਚਾਰਿਆ ਸੀ ਪਹਿਲਾਂ, ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ।
ਹਾਂਜੀ ਹਾਂਜੀ।
ਹੁਣ ਸਾਨੂੰ ਰੱਸੀ ਹਨੇਰੇ 'ਚ ਸੱਪ ਦੀਂਹਦੀ ਹੈ, ਤੇ ਜਦੋਂ ਲਾਈਟ ਜਗ ਪਈ ਤੇ ਪਤਾ ਰੱਸੀ, ਸਾਡਾ ਭਰਮ ਖਤਮ ਹੋ ਜਾਂਦਾ।
ਜੀ ਜੀ।
ਅਸੀਂ ਭਰਮ 'ਚ ਹੀ ਤੁਰੇ ਫਿਰਦੇ ਹਾਂ, ਸਾਡੀ ਜਿਹੜੀ ਬਦਕਿਸਮਤੀ ਹੈ।
ਹਾਂਜੀ।
ਤੇ ਜਿਹੜੀ ਗੁਰਮਤਿ ਹੈ, ਇਹ ਐਡਾ ਕੁ ਵੱਡਾ ਗਿਆਨ ਹੈ ਵੀ ਆਪਾਂ ਕਰੋੜਾਂ ਬੰਦੇ ਮੰਨ ਲੈਣ ਤੇ ਕਰੋੜਾਂ ਹੀ ਸੁਧਰ ਜਾਣਗੇ, ਅਰਬਾਂ ਮੰਨ ਲੈਣ ਅਰਬਾਂ ਸੁਧਰ ਜਾਣਗੇ।